ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਬਾਰੇ ਆਈ ਰਾਹਤ ਦੀ ਖਬਰ, ਅਦਾਲਤ ਨੇ ਦਿੱਤੀ ਜ਼ਮਾਨਤ ਤੇ ਪੰਜਾਬੀਆਂ 'ਚ ਛਾਈ ਖੁਸ਼ੀ। ਜੇਕਰ ਤੁਸੀਂ ਵੀ ਘਰ ਦੇ ਵਿੱਚ ਰੱਖਣ ਲਈ ਸੋਹਣੇ ਸੋਹਣੇ ਤੇ ਖਿਡੌਣਿਆਂ ਵਰਗੇ ਡੌਗਸ ਲੱਭ ਰਹੇ ਹੋ ਤਾਂ ਅੱਜ ਹੀ ਕੰਟੈਕਟ ਕਰੋ। ਅਸੀਂ ਤੁਹਾਨੂੰ ਦੇਵਾਂਗੇ ਟਵਾਈ ਪੋਮ ਅਤੇ ਕਲਚਰ ਪੋਮ ਨਸਲ ਦੇ ਪਿਆਰੇ ਤੇ ਭਾਲੂ ਵਰਗੇ ਬੱਚੇ ਬਹੁਤ ਹੀ ਘੱਟ ਰੇਟ ਤੇ। ਦਿੱਤੇ ਗਏ ਨੰਬਰ ਤੇ ਕਾਲ ਕਰੋ ਤੇ ਬੱਚੇ ਖਰੀਦੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਖਾਲਿਸਤਾਨੀ ਆਗੂ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਹਰਜਿੰਦਰ ਦੇ ਕੇਸ ਵਿੱਚ ਫਲੋਰੀਡਾ ਦੇ ਗਵਰਨਰ ਦੇ ਥਰੂ ਪੀੜਤ ਪਰਿਵਾਰਾਂ ਲਈ 1 ਲੱਖ ਡਾਲਰ ਦੀ ਮਦਦ ਭੇਜੀ ਗਈ ਸੀ, ਜਿਸ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਹੈ ਕਿ ਅਦਾਲਤ ਨੇ ਹਰਜਿੰਦਰ ਨੂੰ ਜ਼ਮਾਨਤ ਦੇ ਦਿੱਤੀ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਉਸ ਤੇ ਐਕਟ ਲੱਗੇ ਹਨ, ਉਹਨਾਂ ਮੁਤਾਬਕ ਉਸ ਦੀ ਜੋ ਬਣਦੀ 45 ਸਾਲ ਦੀ ਸਜ਼ਾ ਹੈ, ਉਹ ਮਾਫ ਹੋਵੇਗੀ ਜਾਂ ਘੱਟ ਹੋਵੇਗੀ। ਤੇ ਬਾਕੀ ਪੰਨੂ ਨੇ ਦੁਬਾਰਾ ਮਿਲਣ ਤੋਂ ਬਾਅਦ ਕੀ ਕਿਹਾ, ਉਸ ਦੀ ਵਾਰਤਾ ਅਸੀਂ ਤੁਹਾਨੂੰ ਦੱਸਦੇ ਹਾਂ। ਅਮਰੀਕੀ ਮੀਡੀਆ ਨੂੰ ਅੰਗਰੇਜ਼ੀ ਵਿੱਚ ਦੱਸਦੇ ਪੰਨੂ ਨੇ ਕਿਹਾ ਕਿ ਅੱਜ ਦੀ ਮੀਟਿੰਗ ਦੌਰਾਨ ਜੋ ਮੈਂ ਵੇਖਿਆ, ਇਹ ਹਰਜਿੰਦਰ ਦਾ ਬਿਆਨ ਨਹੀਂ, ਇਹ ਮੇਰੀ ਆਪਣੀ ਨਿਰੀਖਣ ਹੈ ਜੋ ਮੈਂ ਹਰਜਿੰਦਰ ਨੂੰ ਮਿਲ ਕੇ ਕੀਤੀ। ਉਹ ਵੀ ਇਸ ਘਟਨਾ ਤੋਂ ਬਾਅਦ ਬਹੁਤ ਦੁਖੀ ਹੈ ਅਤੇ ਉਸ ਦੇ ਮਨ ਤੇ ਬਹੁਤ ਵੱਡਾ ਮਾਨਸਿਕ ਬੋਝ ਹੈ। ਮੈਂ ਉਸ ਦੀਆਂ ਅੱਖਾਂ ਵਿੱਚ ਗਮ ਤੇ ਪੀੜਾ ਦੇ ਅਸਰ ਦੇਖੇ ਹਨ। ਉਹ ਲਗਾਤਾਰ ਅਰਦਾਸਾਂ ਕਰ ਰਿਹਾ ਹੈ, ਪੀੜਤ ਪਰਿਵਾਰਾਂ ਲਈ ਅਕਾਲ ਪੁਰਖ ਕੋਲ ਬੇਨਤੀ ਕਰ ਰਿਹਾ ਹੈ। ਉਹ ਉਹਨਾਂ ਦੇ ਪਰਿਵਾਰਾਂ ਨਾਲ ਇਕਜੁੱਟਤਾ ਨਾਲ ਖੜ੍ਹਾ ਹੈ ਅਤੇ ਜੋ ਉਸ ਦਿਨ ਵਾਪਰਿਆ, ਉਸ ਕਾਰਨ ਉਹ ਖੁਦ ਵੀ ਮਾਨਸਿਕ ਤੌਰ ਤੇ ਟੁੱਟਿਆ ਹੋਇਆ ਹੈ। ਮੈਂ ਇਹ ਵੀ ਵੇਖਿਆ ਅਤੇ ਉਸਨੇ ਦੱਸਿਆ ਕਿ ਜਦੋਂ ਹਾਦਸਾ ਵਾਪਰਿਆ, ਉਹ ਤੁਰੰਤ ਆਪਣੀ ਸੀਟ ਤੋਂ ਉੱਠਿਆ ਤੇ ਵੈਨ ਵੱਲ ਦੌੜਿਆ। ਉਸਨੇ ਕੱਚ ਤੋੜਿਆ ਅਤੇ ਅੰਦਰ ਫਸੇ ਵਿਅਕਤੀ ਦਾ ਹੱਥ ਫੜ ਕੇ ਕਿਹਾ, "ਭਰਾ, ਮਦਦ ਰਾਹ ਤੇ ਹੈ, ਮੇਰੇ ਨਾਲ ਬਣਿਆ ਰਹਿ।" ਇਹ ਗੱਲ ਸਾਫ਼ ਦੱਸਦੀ ਹੈ ਕਿ ਹਰਜਿੰਦਰ ਦੇ ਦਿਲ ਵਿੱਚ ਇਸ ਹਾਦਸੇ ਲਈ ਅਫਸੋਸ ਤੇ ਦੁੱਖ ਬਹੁਤ ਜ਼ਿਆਦਾ ਸੀ। ਪਰ ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ ਕਿ ਹਰਜਿੰਦਰ ਦਾ ਕੇਸ ਕਿਸੇ ਜਾਣਬੁੱਝ ਕੇ ਕੀਤੀ ਗਈ ਨਿਰਦਈ ਕਾਰਵਾਈ ਨਹੀਂ, ਸਗੋਂ ਇੱਕ ਦੁਖਦਾਈ ਗਲਤੀ ਹੈ। ਹਰਜਿੰਦਰ ਨੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਲਈ ਕੋਈ ਮਨਸਾ ਨਹੀਂ ਰੱਖੀ ਸੀ। ਉਸ ਨੂੰ ਅਜਿਹਾ ਕਾਤਲ ਜਾਂ ਦਹਿਸ਼ਤਗਰਦ ਵਾਂਗ ਪੇਸ਼ ਕਰਨਾ ਬਹੁਤ ਨਾਇਨਸਾਫ਼ੀ ਹੋਵੇਗੀ। ਜੋ ਵਾਪਰਿਆ ਉਹ ਇੱਕ ਦੁਰਘਟਨਾ ਸੀ, ਜਿਸ ਵਿੱਚ ਜਾਨਾਂ ਗਈਆਂ, ਦੁੱਖ ਹੋਇਆ, ਪਰ ਇਹ ਵੀ ਕਿਸੇ ਦੀ ਇਰਾਦੇ ਨਾਲ ਕੀਤਾ ਗਿਆ ਕਤਲ ਨਹੀਂ ਸੀ। ਮੈਂ ਇੱਥੇ ਸਾਫ਼ ਕਹਿਣ ਆਇਆ ਹਾਂ ਕਿ ਇਹ ਕੋਈ ਅਪਰਾਧ ਨਹੀਂ ਸੀ, ਉਹ ਕੋਈ ਸੀਰੀਅਲ ਕਿਲਰ ਨਹੀਂ, ਇਹ ਕੋਈ ਆਤੰਕੀ ਕਾਰਵਾਈ ਨਹੀਂ ਸੀ। ਇਹ ਸ਼ਾਇਦ ਉਸ ਦਿਨ ਦੀ ਗਲਤ ਆਕਲਨ ਜਾਂ ਭੁੱਲ ਦਾ ਨਤੀਜਾ ਸੀ। ਤੇ ਬਾਕੀ ਹਰਜਿੰਦਰ ਸਿੰਘ ਦੇ ਨਾਲ ਅਸੀਂ ਖੜ੍ਹੇ ਹਾਂ ਤੇ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਉਸ ਨੂੰ ਜੇਲ੍ਹ ਤੋਂ ਛੁਡਵਾਵਾਂਗੇ। ਤੇ ਬਾਕੀ ਹੁਣ ਆਉਣ ਵਾਲਾ ਸਮਾਂ ਦੱਸੇਗਾ ਕੀ ਕੀ ਬਣਦਾ ਹੈ ਇਸ ਕੇਸ ਦੇ ਵਿੱਚ। ਤੇ ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।